ਪਹਿਲਾ ਨਾਂ ਪਿਆ ਤੇਗ ਮੱਲ। ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸ਼ੁਰੂ ਤੋਂ ਲੈ ਕੇ ਬੜੇ ਉਪਰਾਮ ਰਹਿਣ ਵਾਲੇ ਸੀ, ਸੰਸਾਰ ਤੋਂ ਨਿਰਲੇਪ ਰਹਿਣ ਵਾਲੇ ਸੀ। ਜਿਵੇਂ ਮੁਰਗਾਬੀ ਹੁੰਦੀ ਨਾ, ਸਾਰਾ ਦਿਨ ਪਾਣੀ ਵਿੱਚ ਰਹਿੰਦੀ ਆ, ਸਾਰਾ ਦਿਨ ਸਾਰੀ ਜ਼ਿੰਦਗੀ ਛੱਪੜ ਦੇ ਕਿਨਾਰੇ ਤੇ ਪਾਣੀ ਵਿੱਚ ਰਹਿੰਦੀ ਆ, ਪਰ ਕਦੇ ਵੀ ਆਪਾਂ ਮੁਰਗਾਬੀ ਦੇ ਖੰਭ ਨਹੀਂ ਗਿੱਲੇ ਵੇਖ ਸਕਦੇ, ਉਹਦੇ ਖੰਭ ਹਮੇਸ਼ਾ ਸੁੱਕੇ ਰਹਿੰਦੇ ਆ। ਜਿਵੇਂ ਕਮਲ ਦਾ ਫੁੱਲ, ਉਹਦੀ ਕੋਮਲਤਾ, ਕਮਲ ਦਾ ਫੁੱਲ ਹਮੇਸ਼ਾ ਰਹਿੰਦਾ ਪਾਣੀ ਵਿੱਚ ਹੈ, ਸਾਰੀ ਜ਼ਿੰਦਗੀ ਪਾਣੀ ਦੇ ਵਿੱਚ ਚਿੱਕੜ ਦੇ ਵਿੱਚ ਰਹਿੰਦਾ ਹੈ, ਪਰ ਕਮਲ ਦੇ ਫੁੱਲ ਦੀ ਨਿਰਲੇਪਤਾ ਇਹ ਹੈ, ਵਿਲੱਖਣਤਾ ਇਹ ਹੈ ਕਿ ਕਮਲ ਦਾ ਫੁੱਲ ਕਦੇ ਵੀ ਆਪਣੇ ਪੱਤੇ ਉਹ ਚਿੱਕੜ ਦੇ ਵਿੱਚ, ਪਾਣੀ ਦੇ ਵਿੱਚ ਨਹੀਂ ਭਿੱਜਣ ਦਿੰਦਾ। ਜਿਹਨੂੰ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ, ਪੰਕਜ ਮੋਹ ਪਗ ਨਹੀਂ ਚਾਲੈ ਹਮ ਦੇਖਾਂ ਤਹਿ ਡੂਬੀਅਲੇ। ਅਸੀਂ ਸੰਸਾਰੀ ਲੋਕ ਹਾਂ, ਅਸੀਂ ਹਮੇਸ਼ਾ ਪਰਿਵਾਰ ਦੇ ਮੋਹ ਵਿੱਚ ਫਸੇ ਰਹਿੰਦੇ ਹਾਂ, ਅਸੀਂ ਹਮੇਸ਼ਾ ਸੰਸਾਰ ਦੇ ਕਾਰ ਵਿਹਾਰ ਵਿੱਚ ਫਸੇ ਰਹਿੰਦੇ ਹਾਂ, ਅਸੀਂ ਕਦੇ ਦੋ ਮਿੰਟ ਪਰਮਾਤਮਾ ਦੀ ਬੰਦਗੀ ਦੇ ਵਿੱਚ ਨਹੀਂ ਲਾਉਂਦੇ, ਕਦੇ ਅਸੀਂ ਦਿਲੋਂ ਬਹਿ ਕੇ ਕਦੇ ਵਾਹਿਗੁਰੂ ਦਾ ਸ਼ੁਕਰ ਨਹੀਂ ਕਰਦੇ। ਪਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਸ਼ੁਰੂ ਤੋਂ ਲੈ ਕੇ ਹਰ ਵੇਲੇ ਪਰਮਾਤਮਾ ਦੇ ਪਿਆਰ ਵਿੱਚ ਬੜੇ ਮਗਨ ਰਹਿੰਦੇ ਸੀ, ਬੜੇ ਬੈਰਾਗ ਦੀ ਮੂਰਤ ਗੁਰੂ ਤੇਗ ਬਹਾਦਰ ਸਾਹਿਬ ਸਨ। ਤੇ ਹਜੇ ਚਾਰ ਕੁ ਵਰ੍ਹਿਆਂ ਦੇ ਹੋਏ ਸੀ, ਚਾਰ ਪੰਜ ਸਾਲ ਦੇ, ਤੇ ਜਿਹੜੇ ਵੱਡੇ ਭਰਾ ਸੀ ਨਾ ਬਾਬਾ ਗੁਰਦਿੱਤਾ ਜੀ, ਉਹਨਾਂ ਦਾ ਵਿਆਹ ਹੋਣਾ ਸੀ ਤੇ ਜੰਝ ਚੜ੍ਹਨੀ ਸੀ ਸਵੇਰੇ ਸਵੇਰੇ। ਮਾਤਾ ਨਾਨਕੀ ਜੀ ਨੇ ਬੜੇ ਪਿਆਰ ਦੇ ਨਾਲ ਜੰਝ ਚੜ੍ਹਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਿਆਰ ਕੀਤਾ। ਬੜੀ ਸੋਹਣੀ ਪੁਸ਼ਾਕ ਪਾਈ, ਗਹਿਣੇ ਪਾਏ, ਬੜੇ ਸ਼ੌਂਕ ਦੇ ਨਾਲ ਤਿਆਰ ਕਰਕੇ ਮਾਤਾ ਨਾਨਕੀ ਜੀ ਨੇ ਜੰਝ ਚੜ੍ਹਨ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਤਿਆਰ ਕੀਤਾ। ਬਟਾਲੇ ਬਰਾਤ ਜਾਣੀ ਸੀ ਤੇ ਹਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਪੰਜ ਸਾਲ ਦੇ ਸੀ, ਚਾਰ ਸਾਲ ਦੇ। ਤੇ ਜਦੋਂ ਨਾ ਜੰਝ ਚੜ੍ਹਦੀ ਹੈ ਤੇ ਸਾਨੂੰ ਪਤਾ ਬੀਬੀਆਂ ਦਾ ਸੁਭਾਅ ਹੁੰਦਾ, ਲੋਕਾਂ ਦਾ ਸੁਭਾਅ ਹੁੰਦਾ, ਗੇਟ 'ਚ ਖੜ੍ਹ ਕੇ ਆਪਾਂ ਵੇਖਣ ਲੱਗ ਜਾਂਦੇ ਹਾਂ। ਇਸ ਤਰ੍ਹਾਂ ਕਹਿੰਦੇ ਲੋਕ ਵੇਖ ਰਹੇ ਸੀ ਗਲੀ ਵਿੱਚ ਖੜ੍ਹ ਕੇ ਜੰਝ ਚੜ੍ਹਦੀ, ਤੇ ਸਾਰਿਆਂ ਦੇ ਬਰਾਤੀਆਂ ਦੇ ਬੜੇ ਸੋਹਣੇ ਕੱਪੜੇ ਪਾਏ, ਬੜੇ ਸੋਹਣੇ ਆ ਪੁਸ਼ਾਕਾਂ ਪਾਈਆਂ। ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਵੇਖਿਆ ਕਿ ਛੋਟਾ ਜਿਹਾ ਬੱਚਾ ਠੰਡ ਦੇ ਵਿੱਚ ਠਰੂ ਠਰੂ ਕਰ ਰਿਹਾ, ਉਹਦੇ ਬਹੁਤ ਫਟੇ ਪੁਰਾਣੇ ਜਿਹੇ ਕੱਪੜੇ ਪਾਏ ਹੋਏ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੀ ਛੋਟੀ ਜਿਹੀ ਉਮਰ ਦੇ ਵਿੱਚ ਨੇ ਤੇ ਪੁੱਛਦੇ ਆ, ਕਾਕਾ ਤੇਰੀ ਮਾਂ ਨੇ ਤੇਰੇ ਸੋਹਣੇ ਕੱਪੜੇ ਨਹੀਂ ਪਾਏ, ਗਰਮ ਕੱਪੜੇ ਨਹੀਂ ਪਾਏ? ਉਹ ਕਾਕੇ ਨੇ ਜਵਾਬ ਦਿੱਤਾ, ਕਹਿੰਦਾ ਮੇਰੇ ਕੋਲ ਗਰਮ ਕੱਪੜੇ ਨਹੀਂ, ਸੋਹਣੇ ਕੱਪੜੇ ਨਹੀਂ, ਮੇਰੀ ਮਾਂ ਕਿੱਥੋਂ ਪਾਵੇ? ਕਹਿੰਦੇ ਗੁਰੂ ਤੇਗ ਬਹਾਦਰ ਨੇ ਨਾ ਆਪਣੀ ਪੁਸ਼ਾਕ ਲਾਹ ਕੇ, ਆਪਣੇ ਸੁੰਦਰ ਵਸਤਰ ਗਹਿਣੇ ਲਾਹ ਕੇ ਸਾਰੇ ਉਹ ਬੱਚੇ ਦੇ ਪਵਾਤੇ। ਨਗਨ ਅਵਸਥਾ ਵਿੱਚ ਜਦੋਂ ਵਾਪਸ ਘਰ ਆਏ ਤੇ ਮਾਤਾ ਨਾਨਕੀ ਜੀ ਬੜੇ ਗੁੱਸੇ ਹੋਏ।
ਕਹਿੰਦੇ ਤੇਰੇ ਇੰਨੀ ਸੋਹਣੀ ਪੁਸ਼ਾਕ, ਇੰਨੇ ਸੋਹਣੇ ਬਸਤਰ ਪਾਏ ਸੀ, ਕਿੱਥੇ ਦੇ ਆਇਆ? ਤੇ ਮਾਤਾ ਜੀ ਨਾ ਝਿੜਕਦੇ ਹੋਏ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਲੈ ਗਏ ਬਾਹੋਂ ਫੜ ਕੇ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਦੋਂ ਪੁੱਛਿਆ, ਬੇਟਾ ਤੇਰੇ ਵਸਤਰ ਤੂੰ ਕਿਹਨੂੰ ਦੇ ਕੇ ਆਇਆ, ਕਿਹਨੂੰ ਦਾਨ ਕਰ ਆਇਆ? ਗੁਰੂ ਤੇਗ ਬਹਾਦਰ ਸਾਹਿਬ ਨੇ ਦੱਸਿਆ, ਪਿਤਾ ਜੀ ਜਦੋਂ ਜੰਜ ਚੜ੍ਹ ਰਹੀ ਸੀ, ਇੱਕ ਬੱਚਾ ਠੰਡ ਦੇ ਵਿੱਚ ਠਰੂ ਠਰੂ ਕਰਦਾ ਹੋਇਆ, ਉਹਦੇ ਫਟੇ ਪੁਰਾਣੇ ਜੇ ਕੱਪੜੇ ਪਾਏ ਹੋਏ ਸੀ, ਮੈਂ ਆਪਣੀ ਪੁਸ਼ਾਕ ਲਾਹ ਕੇ ਉਹ ਬੱਚੇ ਨੂੰ ਦੇ ਆਇਆ। ਤੇ ਗੁਰੂ ਤੇਗ ਹਰਗੋਬਿੰਦ ਸਾਹਿਬ ਨੇ ਨਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਫੜ ਕੇ ਆਪਣੀ ਬੁੱਕਲ ਵਿੱਚ ਲੈ ਕੇ ਬੜੇ ਪਿਆਰ ਦੇ ਨਾਲ ਬਚਨ ਕੀਤਾ ਸੀ ਕਿ ਸਾਡੇ ਸਾਹਿਬਜ਼ਾਦੇ ਨੇ ਅੱਜ ਆਪਣੇ ਤਨ ਦੀ ਪੁਸ਼ਾਕ ਲਾਹ ਕੇ ਇੱਕ ਨਗਨ ਬੱਚੇ ਦੀ ਨਗਨ ਅਵਸਥਾ ਨੂੰ ਢਕਿਆ ਹੈ। ਕੋਈ ਸਮਾਂ ਆਏਗਾ ਆਪਣੇ ਸਰੀਰ ਦੀ ਚਾਦਰ ਬਣਾ ਕੇ ਡੁੱਬਦੇ ਹੋਏ ਧਰਮ ਦੀ ਇੱਜ਼ਤ ਪਤ ਨੂੰ ਢੱਕ ਲਏਗਾ, ਕੋਈ ਸਮਾਂ ਆਏਗਾ। ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਥੋੜ੍ਹੇ ਵੱਡੇ ਹੋਏ, ਸਹਿਜੇ ਸਹਿਜੇ ਜਵਾਨ ਹੋਏ। ਇੱਕ ਦਿਨ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੀ ਜ਼ਿੰਦਗੀ ਵਿੱਚ ਚਾਰ ਜੰਗਾਂ ਕੀਤੀਆਂ। ਜੰਗ ਦੇ ਵਿੱਚ ਨਾ ਬੜੀ ਬਹਾਦਰੀ ਨਾਲ ਤੇਗ ਬਹਾਉਂਦਿਆਂ ਨੂੰ ਜਦੋਂ ਵੇਖਿਆ, ਜੰਗ ਲੜਦਿਆਂ ਨੂੰ ਵੇਖਿਆ, ਗੁਰੂ ਤੇਗ ਬਹਾ ਹਰਗੋਬਿੰਦ ਸਾਹਿਬ ਨੇ ਸਹਿਜੇ ਬਚਨ ਕੀਤਾ ਸੀ, ਕਹਿੰਦੇ ਸਾਡਾ ਸੁਪੁੱਤਰ ਤਾਂ ਤੇਗ ਦਾ ਧਣੀ ਹੈ, ਕਿੱਦਾਂ ਯੋਧਿਆਂ ਵਾਂਗ ਕਿੱਦਾਂ ਤੇਗ ਨੂੰ ਬਹਾਉਂਦਾ, ਇਹ ਤੇਗ ਮੱਲ ਨਹੀਂ, ਇਹਦਾ ਨਾਂ ਤੇਗ ਬਹਾਦਰ ਹੈ। ਉਸ ਤੋਂ ਬਾਅਦ ਤੇਗ ਬਹਾਦਰ ਨਾਂ ਪਿਆ ਨੌਵੇਂ ਪਾਤਸ਼ਾਹ ਦਾ।